ਪੰਜਾਬੀ ਭਾਸ਼ਾ ਦਾ ਭਵਿੱਖ ਵਿਦੇਸ਼ਾਂ ਦੇ ਵਿੱਚ ਕੀ ਲੱਗਦਾ ਤੁਹਾਨੂੰ?
ਮੇਰੇ ਆਪਣੇ ਅ, ਭਤੀਜੇ, ਉਹ ਜਦੋਂ ਸਾਡੇ ਨਾਲ ਗੱਲ ਕਰਦੇ ਆ ਤਾਂ ਉਹ ਪੰਜਾਬੀ 'ਚ ਗੱਲ ਕਰ ਲੈਂਦੇ ਆ, ਲੇਕਿਨ ਜਦੋਂ ਆਪਸ 'ਚ ਕਰਦੇ ਆ ਉਹ ਕਦੀ ਪੰਜਾਬੀ 'ਚ ਗੱਲ ਨਹੀਂ ਕਰਦੇ।
ਹੂੰ ਮੰਨ ਲਓ ਕੱਲ੍ਹ ਨੂੰ ਕੋਈ ਕਾਨੂੰਨ ਇੱਦਾਂ ਦਾ ਆ ਜਾਂਦਾ ਜਿੱਦਾਂ ਬਹੁਤ ਸਾਰੇ ਦੇਸ਼ਾਂ 'ਚ ਹੋਇਆ, ਕੀ ਪੰਜਾਬੀ ਸਾਹਿਤ ਇਹਦਾ ਭਵਿੱਖ ਫਿਰ ਖਤਮ ਹੋ ਗਿਆ?
ਜਿਹੜੇ ਹੁਣ ਲੇਖਕ ਨੇ ਉਹਨਾਂ ਦੇ ਧੀਆਂ ਪੁੱਤਰ ਪੰਜਾਬੀ ਦੇ ਲੇਖਕ ਨਹੀਂ ਬਣਨਗੇ ਮੇਰੇ ਖਿਆਲ 'ਚ।
ਪਾਸ਼ ਦੇ ਨਾਲ ਤੁਹਾਡਾ ਬਹੁਤ ਨੇੜੇ ਦਾ ਸੰਬੰਧ ਰਿਹਾ। ਪਾਸ਼ ਕਦੇ ਪੂਰੇ ਹਿੰਦੁਸਤਾਨ ਨੂੰ, ਪੂਰੇ ਸਾਰੇ ਨੂੰ ਬਦਲਣ ਤੁਰਿਆ ਸੀ, ਉਸ ਢਾਂਚੇ ਨੂੰ ਮੁੱਢੋਂ ਸੁੱਢੋਂ।
ਜੀ।
ਕੀ ਤੁਸੀਂ ਉਹਦੀ ਰਾਜਨੀਤੀ ਦੇ ਨਾਲ ਸਹਿਮਤ ਸੀ ਤੇ ਕੀ ਅੱਜ ਉਸੇ ਢਾਂਚੇ ਦੇ ਵਿੱਚ ਉਹਨੂੰ ਠੀਕ ਠਾਕ ਕਰਨ ਦੇ ਯਤਨ ਹੋ ਰਹੇ ਆ?
Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਅੱਜ ਦੇ ਪ੍ਰੋਗਰਾਮ ਦੇ ਵਿੱਚ ਅਸੀਂ ਤੁਹਾਡੇ ਨਾਲ ਕੋਈ ਖਬਰਸਾਰ ਨਹੀਂ ਸਾਂਝੀ ਕਰਨੀ। ਅੱਜ ਪੰਜਾਬੀ ਦੇ ਪ੍ਰਸਿੱਧ ਸ਼ਾਇਰ ਸੁਰਜੀਤ ਪਾਤਰ ਹੋਰਾਂ ਦਾ ਜਨਮ ਦਿਨ ਆ। ਅੱਜ ਦੇ ਦਿਨ ਅਸੀਂ ਉਹਨਾਂ ਨੂੰ ਯਾਦ ਕਰਦੇ ਹਾਂ ਤੇ ਇਸ ਸਬੰਧ ਦੇ ਵਿੱਚ ਕੁਝ ਸਾਲ ਪਹਿਲਾਂ ਜਦੋਂ ਸੁਰਜੀਤ ਪਾਤਰ ਜੀ ਇੱਥੇ ਸਰੀ ਦੇ ਵਿੱਚ ਸਾਡੇ channel punjabi ਦੇ ਸਟੂਡੀਓ ਤੇ ਆਏ ਸੀ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਸੀ, ਇੱਕ ਇੰਟਰਵਿਊ ਕੀਤੀ ਸੀ। ਅੱਜ ਉਹਨਾਂ ਦੇ ਜਨਮ ਦਿਨ ਦੇ ਉੱਤੇ ਅਸੀਂ ਇਹ ਇੰਟਰਵਿਊ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਆਓ ਦੇਖਦੇ ਹਾਂ ਸੁਰਜੀਤ ਪਾਤਰ ਹੋਰਾਂ ਨਾਲ ਕੀਤੀ ਇੱਕ ਪੁਰਾਣੀ ਇੰਟਰਵਿਊ।
ਉਦਾਸ ਦੋਸਤੋ ਆਓ ਕਿ ਮਿਲ ਕੇ ਖੁਸ਼ ਹੋਈਏ, ਕਿ ਮਿਲਣ ਬਗੈਰ ਉਦਾਸੀ ਦਾ ਕੋਈ ਚਾਰਾ ਨਹੀਂ। ਭਟਕਦੇ ਅੱਖਰੋ ਆਓ ਕਿ ਮਿਲ ਕੇ ਲਫ਼ਜ਼ ਬਣੋ, ਤੇ ਲਫ਼ਜ਼ੋ ਵਾਕ ਬਣੋ, ਵਾਕ ਬਿਨ ਸਹਾਰਾ ਨਹੀਂ। channel punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਦਾ ਜਸਕਰਨ ਸ਼ੋਅ ਵਿੱਚ ਬਹੁਤ-ਬਹੁਤ ਸਵਾਗਤ। ਕੱਲ੍ਹ ਤੁਹਾਡੇ ਨਾਲ ਅਸੀਂ ਵਾਅਦਾ ਕੀਤਾ ਸੀ ਕਿ ਅੱਜ ਅਸੀਂ ਪੰਜਾਬੀ ਸਾਹਿਤ ਦੇ ਮੰਨੇ ਪਰਮੰਨੇ ਨਾਂ ਸੁਰਜੀਤ ਪਾਤਰ ਜੀ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਉਣੀ ਹੈ। ਉਹ ਨਾਂ ਜਿਹੜਾ ਕਿਸੇ ਜਾਣ ਪਛਾਣ ਦਾ ਮੁਹਤਾਜ ਨਹੀਂ, ਜਿਹਦੇ ਨਾਲ ਕੋਈ ਵਿਸ਼ੇਸ਼ਣ ਲਾਉਣ ਦੀ ਲੋੜ ਨਹੀਂ। ਸੋ ਬਿਨਾਂ ਕਿਸੇ ਭੂਮਿਕਾ ਤੋਂ ਅਸੀਂ ਜੀ ਆਇਆਂ ਕਹਿੰਦੇ ਹਾਂ ਸੁਰਜੀਤ ਪਾਤਰ ਜੀ ਨੂੰ। ਪਾਤਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ 'ਚ, ਜੀ ਆਇਆਂ ਨੂੰ।
ਜੀ ਜਸਕਰਨ, ਬਹੁਤ ਸ਼ੁਕਰੀਆ ਤੁਹਾਡੇ ਚੈਨਲ ਦਾ ਵੀ ਔਰ ਤੇਰਾ ਵੀ, ਜਿਹੜੇ ਤੂੰ ਬੜੇ ਖੂਬਸੂਰਤ ਤਰ੍ਹਾਂ ਮੇਰੇ ਸ਼ੇਰ ਨਾਲ ਸ਼ੁਰੂਆਤ ਕੀਤੀ ਹੈ।
ਜੀ। ਪੰਜਾਬੀ ਭਾਸ਼ਾ ਦਾ ਭਵਿੱਖ ਵਿਦੇਸ਼ਾਂ ਦੇ ਵਿੱਚ ਕੀ ਲੱਗਦਾ ਤੁਹਾਨੂੰ?
ਹਾਂ, ਭਵਿੱਖ ਇੱਦਾਂ ਹੈ ਕਿ ਮੈਂ ਇੱਦਾਂ ਸਮਝਦਾ ਕਿ ਵੈਸੇ ਤਾਂ ਜਿੱਦਾਂ ਹੁਣ ਜਿਹੜੀ ਸਾਡੀ ਅਗਲੀ ਪੁਸ਼ਤ ਹੈ ਉਹਦਾ ਉਹਦੇ ਔਰ ਮੇਰੇ ਦਿਲ ਇੱਦਾਂ ਹੈ ਕਿ ਬੇਸ਼ੱਕ ਆਪਾਂ ਉਹਨਾਂ ਨੂੰ ਜਿੰਨੀ ਮਰਜ਼ੀ ਸਿਖਾਈਏ ਪੰਜਾਬੀ, ਪਰ ਜੇ ਉਹ ਲੇਖਕ ਬਣਨਗੇ ਤਾਂ ਸ਼ਾਇਦ ਅੰਗਰੇਜ਼ੀ ਦੇ ਹੀ ਬਣਨਗੇ।
ਬਿਲਕੁਲ।
ਕਿ ਜਿੱਦਾਂ ਹੁਣ ਤੁਸੀਂ ਮੈਂ ਦੇਖੋ ਕਿ ਮੇਰੇ ਆਪਣੇ ਭਤੀਜੇ, ਉਹ ਜਦੋਂ ਸਾਡੇ ਨਾਲ ਗੱਲ ਕਰਦੇ ਆ ਤਾਂ ਉਹ ਪੰਜਾਬੀ 'ਚ ਗੱਲ ਕਰ ਲੈਂਦੇ ਆ, ਲੇਕਿਨ ਜਦੋਂ ਆਪਸ 'ਚ ਕਰਦੇ ਆ ਉਹ ਕਦੀ ਪੰਜਾਬੀ 'ਚ ਗੱਲ ਨਹੀਂ ਕਰਦੇ, ਕਿਉਂਕਿ ਉਹਨਾਂ ਨੂੰ ਉਹਨਾਂ ਦੀ ਸਮਝ ਲਓ ਕਿ ਮਾਂ ਬੋਲੀ ਇਹੀ ਹੋਣੀ ਹੈ।
ਹੂੰ
ਕਿਉਂਕਿ ਮਾਂ ਬੋਲੀ ਸਿਰਫ ਤੁਹਾਡੀ ਮਾਂ ਦੀ ਜਿਹੜੀ ਬਾਇਓਲੋਜੀਕਲ ਮਦਰ ਦੀ ਬੋਲੀ ਨਹੀਂ ਹੁੰਦੀ, ਉਹ ਜਿਹਨੇ ਇੱਕ ਧਰਤੀ ਨੂੰ ਵੀ ਅਸੀਂ ਮਾਂ ਕਹਿ ਦਿੰਦੇ ਕਿ ਉਸ ਧਰਤੀ ਦੀ ਵੀ ਉਹ ਬੋਲੀ ਹੁੰਦੀ ਹੈ ਕਿ ਉੱਥੇ ਉਹਦਾ ਉਹਦੀਆਂ ਹਵਾਵਾਂ 'ਚ ਹਰ ਪਾਸੇ ਉਹਦਾ ਬੋਲਬਾਲਾ ਹੁੰਦਾ।
ਹੂੰ ਹੂੰ ਬਿਲਕੁਲ।
ਤੇ ਪਰ ਪਰ ਇਹ ਹੈ ਕਿ ਅਸੀਂ ਉਹ ਸਾਰੇ ਕੁਛ ਨੂੰ ਜੇ ਅਸੀਂ ਕੋਸ਼ਿਸ਼ ਕਰਾਂਗੇ ਤੇ ਆਪਣੇ ਬੱਚਿਆਂ ਨੂੰ ਅਸੀਂ ਜਿਹੜੀ ਪੰਜਾਬ ਦੇ ਵਿਰਸੇ ਨਾਲ ਜਾਂ ਪੰਜਾਬ ਦੇ ਕਲਚਰ ਨਾਲ ਜਾਂ ਪੰਜਾਬ ਦੀਆਂ ਕਹਾਣੀਆਂ ਨਾਲ, ਪੰਜਾਬ ਦੀ ਕ੍ਰੀਏਟੀਵਿਟੀ ਨਾਲ ਜ਼ਰੂਰ ਜੋੜ ਸਕਦੇ ਹਾਂ ਕਿ ਉਹ ਇੱਕ ਤਰ੍ਹਾਂ ਦੋਹਰੇ ਕ੍ਰੀਏਟਿਵ ਬੰਦੇ ਬੱਚੇ ਬਣ ਸਕਦੇ ਆ, ਕਿ ਉਹਨਾਂ ਨੂੰ ਇੱਕ ਪਾਸੇ ਇੱਧਰ ਅਨੁਭਵ ਸਾਰਾ ਹੋਊਗਾ, ਦੂਜੇ ਪਾਸੇ ਉਹਨਾਂ ਦੇ ਪਿਛੋਕੜ 'ਚ ਉਹਨਾਂ ਨੂੰ ਆਪਣੇ ਪੁਰਖਿਆਂ ਦਾ ਵੀ ਉਹਨਾਂ ਕੋਲ ਗਿਆਨ ਹੋ ਸਕਦਾ।
ਜੀ। ਹੂੰ ਜੀ।
ਤੇ ਸੋ ਮੇਰਾ ਖਿਆਲ ਹੈ ਕਿ ਉਹ ਉਹ ਉਹਨਾਂ ਦੀ ਪ੍ਰਤਿਭਾ ਵੀ ਸ਼ਾਇਦ ਉਹਨਾਂ ਨੂੰ ਇੱਕ ਇਸ ਗੱਲ ਨਾਲ ਹੁਲਾਰਾ ਮਿਲੇ। ਤਾਂ ਸੋ ਪੰਜਾਬੀ ਦਾ ਭਵਿੱਖ ਇਸ ਪੱਖੋਂ ਤਾਂ ਜਦ ਤੱਕ ਬੰਦੇ ਆਪਣੇ ਆਉਂਦੇ ਰਹਿਣਗੇ, ਨਵੀਂ ਨਵੀਆਂ ਪੀੜ੍ਹੀਆਂ ਪੰਜਾਬ ਤੋਂ ਇੱਥੇ ਆਉਂਦੀਆਂ ਰਹਿਣਗੀਆਂ, ਤੇ ਤਦ ਤੱਕ ਤਾਂ ਬਹੁਤ ਯਾਨੀ ਲੱਗਦਾ ਕਿ ਵਾਈਬ੍ਰੈਂਟ ਹੈ, ਹਨਾ, ਤੇ ਔਰ ਉਹ ਬਣੂਗਾ ਵੀ।
ਜੀ।
ਲੇਕਿਨ ਇਹ ਕਿ ਜਿੱਦਾਂ ਹੁਣ ਦੂਜੀ ਗੱਲ ਕਿ ਗਿਣਤੀ ਵੱਧ ਰਹੀ ਆ ਤੇ ਪੰਜਾਬੀ ਜਿਸ ਤਰ੍ਹਾਂ ਪੰਜਾਬੀ ਦਾ ਸਥਾਨ ਸਰਕਾਰੀ ਪੱਧਰ ਤੇ ਵੀ ਉੱਚਾ ਹੋ ਗਿਆ, ਸਕੂਲਾਂ 'ਚ ਵੀ ਪੰਜਾਬੀ ਪੜ੍ਹਨ ਲੱਗ ਪਏ, ਤੋ ਸੋ ਮੈਨੂੰ ਕਾਫੀ ਲੱਗਦਾ ਕਿ ਇੱਥੇ ਅਸੀਂ ਅਸੀਂ ਆਸ ਕਰ ਸਕਦੇ ਹਾਂ ਕਿ ਪੰਜਾਬੀ ਜਿਹੜੀ ਆ ਉਹ ਬਹੁਤ ਤਰੱਕੀ ਕਰੇਗੀ, ਹੋਰ ਤਰੱਕੀ ਕਰੇਗੀ, ਯਾਨੀ ਕਿਤਾਬਾਂ ਵਿਕਣ ਪੱਖੋਂ ਵੀ, ਪ੍ਰਕਾਸ਼ਕਾਂ ਨੂੰ ਵੀ ਬਹੁਤ ਆਸਰਾ ਰਹਿੰਦਾ ਪ੍ਰਦੇਸ਼ 'ਚ ਵਸਦੇ ਪੰਜਾਬੀਆਂ ਦਾ।
ਹੂੰ ਜੀ। ਹੂੰ ਜੀ। ਬਿਲਕੁਲ, ਬਹੁਤ ਸਾਰੇ ਤੱਥ ਨੇ ਜਿਹਨਾਂ ਦੀ ਤੁਸੀਂ ਜ਼ਿਕਰ ਕੀਤਾ, ਪਰ ਬੜੀ ਇੱਕ ਜਿਹੜਾ ਬੰਦਾ ਪ੍ਰਵਾਸ ਕਰਕੇ ਇੱਥੇ ਆ ਗਿਆ, ਮੈਨੂੰ ਲੱਗਦਾ ਉਹਦੀ ਸਭ ਤੋਂ ਵੱਡੀ ਚਿੰਤਾ ਇਹੀ ਹੈ ਜਾਂ ਹੋਣੀ ਚਾਹੀਦੀ ਹੈ ਕਿ ਉਹਦੇ ਬੱਚਿਆਂ ਨੇ ਉਸ ਰੂਪ ਦੇ ਨਾਲ ਪੰਜਾਬੀ ਨਾਲ ਕਦੇ ਨਹੀਂ ਜੁੜਨਾ। ਪੰਜਾਬੀ ਉਹਨਾਂ ਦੀ ਦੂਜੀ ਭਾਸ਼ਾ ਹੋ ਸਕਦੀ ਹੈ।
ਜੀ ਜੀ।
ਕਿ ਜਿੰਨਾ ਚਿਰ ਪੰਜਾਬ ਦੇ ਵਿੱਚੋਂ ਪ੍ਰਵਾਸ ਹੋ ਰਿਹਾ, ਉਨਾ ਚਿਰ ਹੀ ਇੱਥੇ ਪੰਜਾਬੀ ਲੇਖਣੀ ਜਾਂ ਸਾਹਿਤ ਹੋਊਗਾ। ਉਹਦੇ ਤੋਂ ਬਾਅਦ ਮੰਨ ਲਓ ਕੱਲ੍ਹ ਨੂੰ ਕੋਈ ਕਾਨੂੰਨ ਇੱਦਾਂ ਦਾ ਆ ਜਾਂਦਾ ਜਿੱਦਾਂ ਬਹੁਤ ਸਾਰੇ ਦੇਸ਼ਾਂ 'ਚ ਹੋਇਆ, ਕੀ ਪੰਜਾਬੀ ਸਾਹਿਤ ਇਹਦਾ ਭਵਿੱਖ ਫਿਰ ਖਤਮ ਹੋ ਗਿਆ?
ਉਹ ਇਹ ਠੀਕ ਆ। ਹੁਣ ਜਿਸ ਤਰ੍ਹਾਂ ਮੈਂ ਜਿਹੜੀ ਉਹ ਅਮਰਜੀਤ ਚੰਦਨ ਨੇ ਇੱਕ, ਉਹ ਵੀ ਇੱਦਾਂ ਪ੍ਰਵਾਸੀ ਆ ਇੰਗਲੈਂਡ 'ਚ, ਤੇ ਉਹ ਕਹਿੰਦਾ ਹੁਣ ਮੇਰੇ ਪੁੱਤਰਾਂ ਨੂੰ ਪੰਜਾਬੀ, ਯਾਨੀ ਮੇਰੇ ਪੁੱਤਰ ਮੇਰੀਆਂ ਕਿਤਾਬਾਂ ਨਹੀਂ ਪੜ੍ਹ ਸਕਦੇ।
ਹੂੰ ਹੂੰ
ਤੇ ਫਿਰ ਜਿਹੜੀ ਮੈਂ ਜਿਹਦੀ ਜਿਹੜੀ ਸਭ ਤੋਂ ਵੱਡੀ ਚੀਜ਼ ਮੈਂ ਇੱਥੇ ਆ ਕੇ ਗਵਾਈ ਆ ਕਿ ਮੇਰੀ ਸੰਤਾਨ ਪੰਜਾਬੀ ਨਹੀਂ ਬੋਲਦੀ ਜਾਂ ਉਹ ਪੰਜਾਬੀ ਦੇ ਨਹੀਂ, ਕਿ ਇਹ ਇੱਕ ਮੈਨੂੰ ਪ੍ਰਤੀਤ ਹੁੰਦਾ ਕਿ ਜਦ ਕਿ ਜੇ ਹੁਣ ਇਸ ਜਨਰੇਸ਼ਨ ਨਾਲ ਜਿਹੜੀ ਜਨਰੇਸ਼ਨ ਲਿਖ ਰਹੀ ਆ, ਜਿਹੜੇ ਹੁਣ ਲੇਖਕ ਨੇ, ਉਹਨਾਂ ਦੇ ਧੀਆਂ ਪੁੱਤਰ ਪੰਜਾਬੀ ਦੇ ਲੇਖਕ ਨਹੀਂ ਬਣਨਗੇ ਮੇਰੇ ਖਿਆਲ 'ਚ।
ਜੀ।
ਤੋ ਸੋ ਭਵਿੱਖ ਇਸ ਗੱਲ ਨਾਲ ਜੁੜਿਆ ਕਿ ਉੱਥੋਂ ਨਵਾਂ ਨਵੇਂ ਵਹਿਣ ਉੱਥੋਂ ਆਉਂਦੇ ਰਹਿਣ।
ਤੁਸੀਂ ਲਿਖਿਆ ਕਿ ਗੱਡੀ ਚੜ੍ਹਨ ਦੀ ਕਾਹਲ ਬੜੀ ਸੀ, ਕੀ ਕੁਝ ਰਹਿ ਗਿਆ ਉੱਥੇ, ਪਲਾਂ ਛਿਣਾਂ ਵਿੱਚ ਛੱਡ ਆਏ ਸਾਂ ਯੁੱਗਾਂ ਯੁੱਗਾਂ ਦੀਆਂ ਥਾਵਾਂ।
ਜੀ। ਯੁੱਗਾਂ 'ਚ।
ਮੈਨੂੰ ਉਹ ਹਮੇਸ਼ਾ ਹੀ ਉਹ ਪਲ ਬਹੁਤ ਮਹੱਤਵਪੂਰਨ ਲੱਗਦੇ ਹੁੰਦੇ ਜਦੋਂ ਤੁਸੀਂ ਸਮਾਨ ਚੱਕ ਕੇ ਉੱਥੋਂ ਤੁਰੇ ਸੀ।
ਜੀ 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 ਜੀ।
ਕੀ ਇਹਨਾਂ ਲੋਕਾਂ ਨੂੰ ਜੇ ਅਸੀਂ ਜਿਹੜਾ ਫਿਲਾਸਫੀ ਦੇ ਪੱਖ ਤੋਂ ਦੇਖੀਏ, ਉੱਥੇ ਰਹਿਣਾ ਚਾਹੀਦਾ ਸੀ, ਆਪਣੀ ਹੋਂਦ ਬਚਾਉਣ ਲਈ ਯਤਨ ਕਰਨੇ ਚਾਹੀਦੇ ਸੀ, ਹਾਲਾਤ ਚੰਗੇ ਸੀ ਮਾੜੇ ਸੀ, ਉੱਥੇ ਸਟਰਗਲ ਕਰਨੀ ਚਾਹੀਦੀ ਸੀ। ਇੱਥੇ ਆ ਗਏ, ਇੱਥੋਂ ਕੱਲ੍ਹ ਨੂੰ ਹਾਲਾਤ ਮਾੜੇ ਹੋ ਗਏ, ਕਿਸੇ ਹੋਰ ਦੇਸ਼ ਚਲੇ ਜਾਣਗੇ, ਕੀ ਇਹਨਾਂ ਨੂੰ ਭਗੌੜੇ ਕਹੀਏ?
ਹੂੰ ਦੋ ਹੀ ਤਰ੍ਹਾਂ, ਮਤਲਬ ਮੈਂ ਇਹਨੂੰ ਬਹੁਤ ਸੋਚਿਆ ਇਸ ਸਵਾਲ ਨੂੰ, ਇਸ ਇਸ ਬਾਰੇ ਬਹੁਤ ਵਾਰ ਸੋਚਿਆ ਵੀ ਕਿ ਕਿ ਜੇ ਜੇ ਉੱਥੇ ਰਹਿੰਦੇ ਤਾਂ ਸ਼ਾਇਦ ਉੱਥੇ ਜਿਹੜੀਆਂ ਟੈਨਸ਼ਨਾਂ ਹੁੰਦੀਆਂ, ਤਣਾਅ ਹੁੰਦੇ, ਉਹ 'ਚੋਂ ਕੋਈ ਇਨਕਲਾਬ ਪੈਦਾ ਹੋ ਜਾਂਦਾ ਕਿ ਵੀ ਹੁਣ ਸਾਡੀ ਜਿਹੜੀ ਸਾਡਾ ਤਣਾਅ ਹੈ ਉਹਨੂੰ ਸਾਂਭਣ ਲਈ ਇੱਕ ਪਰਦੇਸ ਆ ਗਿਆ।
ਹੂੰ ਜੀ।
ਕਿ ਇੱਕ ਮੈਂ ਕਿਹਾ ਸੀ ਕਿ ਸ਼ੁਕਰ ਹੈ ਪਰਦੇਸ ਹੈ ਇੱਕ ਥਾਂ ਉਰੇ ਪਰਲੋਕ ਤੋਂ, ਕਿ ਅਦਰਵਾਈਜ਼ ਉਹ ਸ਼ਾਇਦ ਜਾਣੀ ਉਹ ਬਹੁਤ ਉਹਨਾਂ ਉਹਨਾਂ ਹਾਲਤ ਮਾਰਨਹਾਰ ਹਾਲਤਾਂ 'ਚ ਕੀ ਕਰਦੇ, ਜਾਂ ਆਪ ਮਰਦੇ ਜਾਂ ਹੋਰ ਕਿਸੇ ਨੂੰ ਮਾਰਦੇ।
ਹੂੰ ਕਿਆ ਬਾਤ ਹੂੰ
ਤੇ ਲੇਕਿਨ ਇੱਕ ਪਰਦੇਸ ਨੇ ਉਹਨਾਂ ਦੀ ਜਿਹੜੀ ਉਹ ਟੈਨਸ਼ਨ ਨੂੰ ਇੱਕ ਰਾਹਤ ਦੇ ਦਿੱਤੀ ਤੇ ਉਹ ਹੋਰ ਜਗ੍ਹਾ ਜਾ ਕੇ ਵਸਣ ਲੱਗ ਪਏ।
ਹੂੰ ਜੀ।
ਤੇ ਮੈਂ ਜਾਣੀ ਇੱਦਾਂ ਮੈਂ ਪਰਦੇਸ ਨਹੀਂ ਆਉਣਾ ਚਾਹਿਆ ਸੀ, ਕਿਉਂਕਿ ਮੇਰੇ ਪਿਤਾ ਜੀ ਵੀ ਕੀਨੀਆ ਸੀਗੇ। ਉਹਨਾਂ ਮੈਨੂੰ ਦੋ ਵਾਰ ਕਿਹਾ ਕਿ ਚੱਲ ਤੂੰ, ਜਦੋਂ ਮੈਂ ਅੱਠਵੀਂ 'ਚ ਪੜ੍ਹਦਾ, ਮੈਂ ਕਿਹਾ ਨਹੀਂ ਮੈਂ ਨਹੀਂ ਜਾ ਸਕਦਾ, ਵੀ ਮੈਂ ਨਹੀਂ ਜਾਣਾ। ਮੇਰਾ ਛੋਟਾ ਬ੍ਰਦਰ ਉਹ ਚਲਾ ਗਿਆ।
ਹੂੰ ਹੂੰ ਜੀ।
ਤੇ ਸੋ ਮੈਨੂੰ ਇੱਦਾਂ ਲੱਗਦਾ ਹੁੰਦਾ, ਮੈਨੂੰ ਹੁਣ ਤਾਂ ਵੈਸੇ ਇਹਨਾਂ ਦਾ ਇੱਥੇ ਆਉਣਾ ਇਸ ਗੱਲੋਂ ਚੰਗਾ ਲੱਗਦਾ ਕਿ ਸ਼ਾਇਦ ਇਹ ਸਾਡੇ ਸਾਹਿਤ 'ਚ ਇਸ ਗੱਲ ਨਾਲ ਕੁਛ ਅਮੀਰੀ ਵੀ ਆਈ ਆ। ਮਤਲਬ ਜਿਹੜੇ ਇਹਨਾਂ ਦੇ ਅਨੁਭਵ ਨੇ, ਜਿਵੇਂ ਇਹ ਲੋਕ ਇੱਥੇ ਆ ਕੇ ਵਸੇ ਆ, ਤਾਂ ਉਸ ਨੇ ਇੱਕ ਸਮੁੱਚੇ ਤੌਰ ਤੇ ਪੰਜਾਬੀਅਤ ਨੂੰ ਇੱਕ ਸਮਝ ਲਓ ਕਿ ਉਹਦੇ ਉਹਦੇ ਖੇਤਰ ਨੂੰ ਵਿਸ਼ਾਲ ਕੀਤਾ, ਕਿ ਸਾਡੀ ਸੋਚ ਵਿੱਚ ਜ਼ਰੂਰ ਵਿਸ਼ਾਲਤਾ।
ਹੂੰ ਜੀ ਜੀ।
ਹੁਣ ਮੈਂ ਜਿਹੜੇ ਬੰਦੇ ਮਿਲਦੇ ਆ ਉਹ ਕਹਿੰਦੇ ਯਾਰ ਜਾਤ ਪਾਤ ਕੀ ਹੁੰਦੀ ਆ, ਕਿ ਉੱਥੇ ਬੰਦਾ ਇੱਦਾਂ ਇੱਦਾਂ ਦੀ ਗੱਲ ਨਹੀਂ ਕਹੂਗਾ, ਜਾਂ ਇੱਥੇ ਜਾਣੀ ਮਾਪੇ ਸੁਣ ਤਿਆਰ ਨੇ ਕਿ ਚੱਲ ਸਾਡੀ ਧੀ ਨੇ ਜੇ ਕਿਸੇ ਹੋਰ ਨਾਲ ਵਿਆਹ ਕਰਾ ਲਿਆ ਕੋਈ ਨਹੀਂ, ਭਾਵੇਂ ਇਹੋ ਜਿਹੇ ਕੇਸ ਵੀ ਬਹੁਤ ਹੋਏ ਜਿਹੜੇ ਅਣਖ ਵਾਲੇ ਵੀ ਜਾ ਕੇ ਉੱਥੇ ਮਾਰਿਆ ਵੀ, ਮਾਰਿਆ ਵੀ ਉੱਥੇ ਜਾ ਕੇ ਆਪਣੀਆਂ ਧੀਆਂ ਨੂੰ।
ਬਹੁਤਿਆਂ ਨੂੰ ਵੈਸੇ ਕੋਈ ਫਰਕ ਨਹੀਂ ਪੈਂਦਾ।
ਲੇਕਿਨ ਇੱਕ ਮੈਨੂੰ ਮੈਜੋਰਿਟੀ ਇੱਦਾਂ ਲੱਗੀ ਕਿ ਉਹ ਉਹ ਥੋੜ੍ਹਾ ਵੱਖਰੀ ਤਰ੍ਹਾਂ ਜ਼ਿੰਦਗੀ ਬਾਰੇ ਸੋਚ ਰਹੀ ਆ, ਜਾਂ ਆਪਣੇ ਬਾਰੇ ਵੀ ਮੁੱਢੋਂ ਸੁੱਢੋਂ ਸੋਚ ਰਹੀ ਆ। ਸੋ ਇੱਕ ਸ਼ਾਇਦ ਇਹ ਸੋਚ ਵਿੱਚ ਜ਼ਰੂਰ ਇਸ ਨੇ ਵਿਸ਼ਾਲਤਾ ਲਿਆਉਣ 'ਚ ਹਿੱਸਾ ਪਾਇਆ।
ਜੀ, ਤੁਸੀਂ ਜ਼ਿਕਰ ਕੀਤਾ ਆਪਣੇ ਪਿਤਾ ਜੀ ਦਾ, ਉਹ ਕੀਨੀਆ ਗਏ ਸੀ।
ਜੀ ਜੀ
ਜਿਹੜਾ ਦਿਲ ਹੀ ਉਦਾਸ ਹੈ ਜੀ ਬਾਕੀ ਸਭ ਖੈਰ ਹੈ, ਕੀ ਇਹ ਗੀਤ ਤੁਹਾਡੇ ਉਸ ਪ੍ਰਸੰਗ ਦੇ ਵਿੱਚ ਜਾਂ ਪਿਤਾ ਜੀ ਦੇ ਪ੍ਰਦੇਸ਼ ਜਾਣ ਦਾ ਜ਼ਿਕਰ ਵੀ ਉਹਦੇ ਵਿੱਚ ਆਉਂਦਾ? ਇਹਦੀ ਥੋੜ੍ਹੀ ਜਿਹੀ ਰਚਨਾ ਪ੍ਰਕਿਰਿਆ ਬਾਰੇ ਸਾਨੂੰ ਦੱਸੋਗੇ?
ਉਹ ਇਹ ਜਾਣੀ ਗੀਤ ਲਿਖਿਆ ਤਾਂ ਮੈਂ ਜਦੋਂ ਐਮ ਏ, ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚ ਐਮ ਏ ਕਰ ਰਿਹਾ ਸੀ, ਐਮ ਏ ਦੇ ਸੈਕਿੰਡ ਪਾਰਟ ਸੀਗਾ,
ਜੀ।
ਤਾਂ ਮੈਂ ਉੱਦਾਂ ਹੀ ਰਾਤ ਹੋਸਟਲ 'ਚ ਸ਼ਾਮ ਨੂੰ ਬੈਠਾ ਸੀ ਤੇ ਮੈਂ ਇੱਦਾਂ ਸੋਚਿਆ ਕਿ ਵੀ ਮੈਨੂੰ ਜਦੋਂ ਮੈਂ ਕਪੂਰਥਲੇ ਤੋਂ ਬੱਸ ਚੜ੍ਹ ਕੇ ਤੇ ਉੱਥੇ ਆ ਗਿਆ ਇਕੱਲਾ ਹੀ ਮੈਂ, ਜਾਣੀ ਮੇਰੇ ਨਾਲ ਜਿਹੜਾ ਮੇਰਾ ਦੋਸਤ ਸੀ ਉਹ ਕਹਿੰਦਾ ਮੈਂ ਨਹੀਂ ਜਾਣਾ ਉੱਥੇ ਪੜ੍ਹਨ, ਮੈਂ ਜਲੰਧਰ ਪੜ੍ਹਨਾ, ਪਰ ਮੈਂ ਮੈਨੂੰ ਪਟਿਆਲਾ ਖਿੱਚ ਪਾ ਰਿਹਾ ਸੀ।
ਹੂੰ
ਤੇ ਮੈਂ ਪਟਿਆਲੇ ਆ ਗਿਆ ਤੇ ਮੈਂ ਇੱਕ ਸ਼ਾਮ ਇਕੱਲੇ ਬੈਠਾ ਸੀ ਤੇ ਮੈਨੂੰ ਆਪਣਾ ਪਿੰਡ ਬਹੁਤ ਯਾਦ ਆਵੇ, ਘਰ ਬਹੁਤ ਯਾਦ ਆਵੇ।
ਜੀ।
ਤੇ ਫਿਰ ਮੈਂ ਮੁੱਢੋਂ ਸੋਚਣ ਲੱਗਾ ਕਿ ਵੀ ਮੇਰਾ ਕਿੱਦਾਂ ਦਾ ਪਿੰਡ, ਔਰ ਮੇਰੀ ਪਹਿਲੀ ਯਾਦ ਇਹ ਸੀ ਕਿ ਮੇਰੇ ਪਿਤਾ ਜੀ ਪਰਦੇਸ ਜਾ ਰਹੇ ਆ, ਹੈ ਨਾ। ਅਸੀਂ ਦਰਵਾਜ਼ੇ 'ਚ ਖੜ੍ਹੇ ਹਾਂ, ਦਰਵਾਜ਼ੇ 'ਚ, ਤੇ ਮੇਰੀਆਂ ਚਾਰ ਭੈਣਾਂ, ਮੇਰੀ ਬੀਜੀ ਖੜ੍ਹੇ ਆ ਤੇ ਉਹਨਾਂ ਨੂੰ ਅਸੀਂ ਵਿਦਾ ਕਰਨਾ, ਤੇ ਉਹ ਦ੍ਰਿਸ਼ ਮੇਰੇ ਮਨ 'ਚ ਆਉਂਦਾ।
ਅੱਛਾ ਜੀ।
ਤੇ ਮੈਂ ਜਾਣੀ ਉੱਥੋਂ ਫਿਰ ਉਹ ਜਾਣੀ ਉਹਦੀ ਗੀਤ ਦੀ ਸ਼ੁਰੂਆਤ ਤਾਂ ਐਂ ਹੋਈ ਸੀ ਕਿ ਉਹ ਜੋ ਸਭ ਤੋਂ ਵੱਡਾ ਜਾਣੀ ਉਸ ਮੈਮਰੀ ਤੋਂ ਹੀ ਉਹ ਗੀਤ ਸ਼ੁਰੂ ਹੋਇਆ ਸੀਗਾ ਕਿ ਸੁੰਨੇ ਸੁੰਨੇ ਰਾਹਾਂ ਵਿੱਚ ਕੋਈ ਕੋਈ ਪੈੜ ਏ, ਦਿਲ ਹੀ ਉਦਾਸ ਹੈ ਜੀ, ਬਾਕੀ ਸਭ ਖੈਰ ਏ।
ਬਾਕੀ ਸਭ ਖੈਰ,
ਤੇ ਦੂਰ ਇੱਕ ਪਿੰਡ ਵਿੱਚ ਨਿੱਕਾ ਜਿਹਾ ਘਰ ਸੀ, ਕੱਚੀਆਂ ਸੀ ਕੰਧਾਂ, ਉਹਦਾ ਬੋੜਾ ਜਿਹਾ ਦਰ ਸੀ, ਅੰਮੀ ਮੇਰੀ ਚਿੰਤਾ ਤੇ ਬਾਪੂ ਮੇਰਾ ਡਰ ਸੀ।
ਬਾਪੂ ਮੇਰਾ ਡਰ ਸੀ,
ਅਮ, ਉਦੋਂ ਮੇਰੀ ਔਧ ਯਾਰੋ ਮਸਾਂ ਫੁੱਲ ਭਰ ਸੀ, ਜਦੋਂ ਦਾ ਸਾਡੇ ਨਾਲ ਖੁਸ਼ ਹੈ। ਤੇ ਉਹ 'ਚ ਜਿਹੜਾ ਫਿਰ ਇੱਕ ਆਉਂਦਾ ਕਿ ਮੈਲੀ ਜਿਹੀ ਸਿਆਲ ਦੀ ਉਹ ਧੁੰਦਲੀ ਸਵੇਰ ਸੀ, ਸੂਰਜ ਦੇ ਚੜ੍ਹਨ 'ਚ ਹਾਲੇ ਬੜੀ ਦੇਰ ਸੀ, ਪਿਤਾ ਪਰਦੇਸ ਗਿਆ ਜਦੋਂ ਪਹਿਲੀ ਵੇਰ ਸੀ, ਮੇਰੀ ਮਾਂ ਦੇ ਨੈਣਾਂ ਵਿੱਚ ਹੰਝੂ ਤੇ ਹਨੇਰ ਸੀ, ਹਾਲੇ ਤੀਕ ਨੈਣਾਂ ਵਿੱਚ ਮਾੜੀ ਮਾੜੀ ਗਹਿਰ ਏ, ਦਿਲ ਹੀ ਉਦਾਸ ਏ ਜੀ, ਬਾਕੀ ਸਭ।
ਖੁਸ਼ੀਆਂ
ਜਾਣੀ ਉਦੋਂ ਵੀ ਜਿਹੜੇ ਮੇਰੇ ਪਰਦੇਸ ਬਾਰੇ ਅਨੁਭਵ ਸੀ ਤਾਂ ਉਹ ਇੱਦਾਂ ਦੇ ਸੀਗੇ ਕਿ ਉਹ ਅ, ਦੁੱਖ ਭਰੇ ਅ, ਅਨੁਭਵ ਸੀ। ਫਿਰ ਉਹ ਯਾਨੀ ਜਦੋਂ ਮੇਰੇ ਬੀਜੀ ਗੁਜ਼ਰੇ ਆ, ਉਦੋਂ ਵੀ ਉਹ ਆ ਨਹੀਂ ਸਕੇ ਸੀ, ਕੋਈ ਉੱਥੇ ਪਾਸਪੋਰਟ ਦਾ ਚੱਕਰ ਪੈ ਗਿਆ, ਕੀ ਹੋ ਗਿਆ, ਦੂਸਰੇ ਵੀ ਸਮੁੰਦਰੀ ਜਹਾਜ਼ਾਂ ਦਾ ਸਫ਼ਰ ਸੀ।
ਜੀ। ਜੀ।
ਤੇ ਉਹ ਯਾਨੀ ਜਦੋਂ ਆਏ ਤਾਂ ਉਹ ਤਦ ਤੱਕ ਯਾਨੀ ਮਹੀਨਾ ਹੋ ਚੁੱਕਿਆ ਸੀਗਾ ਉਹ ਸਾਰੇ ਗੱਲ ਨੂੰ, ਮਹੀਨੇ ਤੋਂ ਵੀ ਜ਼ਿਆਦਾ ਚੁੱਕੇ ਸੀਗੇ। ਤੇ ਉਹ ਵੀ ਮੇਰੇ ਮਨ 'ਚ ਰਹੀ ਗੱਲ। ਤੇ ਬਹੁਤ ਸਾਲਾਂ ਬਾਅਦ ਫਿਰ ਉਹ ਉਹ 'ਚ ਆਉਂਦੀ ਹੈ ਕਿ ਜੋ ਵਿਦੇਸ਼ਾਂ 'ਚ ਰੁਲਦੇ ਨੇ ਰੋਜ਼ੀ ਲਈ, ਉਹ ਜਦੋਂ ਦੇਸ ਪਰਤਣਗੇ ਆਪਣੇ ਕਦੀ, ਕੁਝ ਤਾਂ ਸੇਕਣਗੇ ਮਾਂ ਦੇ ਸਿਵੇ ਦੀ ਅਗਨ, ਬਾਕੀ ਕਬਰਾਂ ਦੇ ਰੁੱਖ।
ਹੂੰ ਕਬਰਾਂ ਦੇ ਰੁੱਖ ਹੇਠ ਜਾ ਵੜੇ।
ਯਾਨੀ ਉਹ ਚੀਜ਼ ਇੱਕ ਰੂਪ ਬਦਲ ਕੇ ਅ, ਮੇਰੇ ਵਿੱਚ ਆਈ ਕਿ ਪ੍ਰਦੇਸ ਮੇਰੇ ਲਈ ਇੱਦਾਂ ਦਾ ਇਮੇਜ ਰਿਹਾ। ਤੇ ਪਰ ਜਦੋਂ ਮੈਂ ਹੁਣ ਮੈਂ ਹੁਣ ਪਿਛਲੇ ਦਿਨ ਕਵਿਤਾ ਲਿਖੀ ਕਿ ਪੰਜਾਬ ਦਾ ਸਾਰੇ ਦਾ ਮਾਹੌਲ ਇਹ ਆ ਕਿ ਚਲੋ ਇੱਥੋਂ ਚੱਲੀਏ, ਕਿ ਇਸ ਲਈ ਮੈਟਾਫਰ ਇਹੀ ਆ ਉੱਥੇ ਜੇ ਉਹਨੂੰ ਮੈਂ ਇੱਦਾਂ ਬਣਾਇਆ ਵੀ ਪੰਛੀ ਤਾਂ ਉੱਡ ਗਏ ਨੇ, ਅ, ਰੁੱਖ ਵੀ ਸਲਾਹਾਂ ਕਰਨ, ਚਲੋ ਇੱਥੋਂ ਚੱਲੀਏ।
ਹੂੰ ਓਹੋ।
ਘਰ ਘਰ ਪੁੱਤ ਕਹਿਣ ਛੱਡ ਬਾਪੂ ਹੁਣ ਕੀ ਰੱਖਿਆ ਜ਼ਮੀਨ ਵਿੱਚ, ਵੇਚ ਕੇ ਸਿਆੜ ਚਾਰ ਕਰਕੇ ਜੁਗਾੜ ਕੋਈ, ਚੱਲ ਇੱਥੋਂ ਚੱਲੀਏ।
ਹੂੰ
ਤੇ ਫਿਰ ਕਹਿੰਦਾ ਤੂੰ ਨਹੀਂ ਸੁਣੇ ਅੱਧੀ ਰਾਤੀਂ ਪਿੰਡ ਦੇ ਉਜਾੜਾਂ ਵਿੱਚ ਮੋਏ ਕਿਰਸਾਨ ਸਾਰੇ, ਇਹੀ ਵਰਿੰਦ ਗਾਨ ਗਾਉਂਦੇ, ਚਲੋ ਇੱਥੋਂ ਚੱਲੀਏ।
ਹੂੰ ਹੂੰ
ਤੋ ਆਹ ਜਿਹੜੇ ਨਸ਼ਿਆਂ ਦੇ ਉਡਨ ਖਟੋਲੇ ਵਿੱਚ ਬੈਠ ਜਾਂਦੇ, ਉਹਨਾਂ ਨੇ ਵੀ ਬਸ ਇੱਥੋਂ ਜਾਣ ਦਾ ਹੀ ਰਾਹ ਜਾਣੀ ਲੱਭਿਆ। ਇਹ ਜਿਹੜੇ ਕੁੱਖਾਂ ਵਿੱਚ ਧੀਆਂ ਨੂੰ ਸੁਨੇਹਾ ਦਿੰਦੇ ਨਸ਼ਤਰਾਂ ਦੀ ਭਾਸ਼ਾ ਵਿੱਚ, ਇੱਥੇ ਕਿੱਥੇ ਆ ਗਈਆਂ, ਇੱਥੇ ਆ ਕੇ ਕੀ ਲੈਣਾ, ਜਿਹੜੇ ਇੱਥੇ ਆਏ ਹੋਏ ਉਹ ਤਾਂ ਅੱਗੇ ਇੰਨੇ ਦੁਖੀ, ਹਰ ਕੋਈ ਆਖਦਾ ਏ ਚਲੋ ਇੱਥੋਂ ਚੱਲੀਏ।
ਕਿਆ ਬਾਤ ਹੈ,
ਤੇ ਇਹੀ ਵਰਿੰਦ ਗਾਨ ਹੈ, ਇਹੀ ਹੈ ਸਮੂਹ ਗਾਨ, ਗੈਰ ਸਰਕਾਰੀ ਅੱਜ ਇਹੀ ਕੌਮੀ ਗੀਤ ਹੈ, ਚਲੋ ਇੱਥੋਂ ਚੱਲੀਏ।
ਕਿਆ ਬਾਤ ਹੈ। ਪੰਜਾਬ ਦੀ ਜਿਹੜੀ ਅੱਜ ਦੀ ਸਥਿਤੀ ਨੂੰ ਤੁਸੀਂ,
ਤੇ ਪਰ ਅਖੀਰ 'ਚ ਮੈਂ ਕਹਿੰਦਾ ਵੀ ਹੈ ਕੋਈ ਕਵੀ ਇੱਥੇ, ਹੈ ਕੋਈ ਸੰਗੀਤਕਾਰ, ਸਾਜ਼ੀਆਂ ਦੀ ਟੋਲੀ ਕੋਈ ਜਿਹੜੀ ਹੋਰ ਰਾਗ ਛੇੜੇ, ਮੇਰੀ ਇਸ ਧਰਤ ਤੇ ਹਲੇਮੀ ਰਾਜ ਹੋ, ਹੋ ਜਾਏ, ਕੋਈ ਨਾ ਰੰਝਾਏ ਕਿਸੇ, ਬੇਗਮਪੁਰੇ ਦਾ ਰੂਪ ਧਰਤ ਮੇਰੀ ਹੋ ਜਾਏ, ਹਰ ਕੋਈ ਆ- ਇਹੀ ਆਖੇ ਅਸੀਂ ਅਸੀਂ ਇੱਥੇ ਵਸਣਾ, ਅਸੀਂ ਇੱਥੇ ਵਸਣਾ, ਅਸੀਂ ਇਸ ਧਰਤ ਨੂੰ ਬਣਾਵਣਾ ਏ ਵਸਣ ਯੋਗ। ਹੈ ਕੋਈ ਕਵੀ ਇੱਥੇ, ਸਾਜ਼ੀਆਂ ਦੀ ਟੋਲੀ ਕੋਈ, ਹੈ ਕੋਈ ਸੰਗੀਤਕਾਰ ਜਿਹੜੀ ਜਿਹੜੀ ਹੋਰ ਰਾਗ ਛੇੜੇ।
ਕਿਆ ਬਾਤ ਹੈ, ਬਿਲਕੁਲ ਜੀ।
ਇਹ ਤਾਂ ਬਿਲਕੁਲ ਸੱਚ ਹੈ, ਔਰ ਕਵੀ ਇੱਕ ਸੰਵੇਦਨਸ਼ੀਲ ਵਿਅਕਤੀ ਇਸ ਤਰ੍ਹਾਂ ਦਾ ਅਨੁਭਵ ਕਰ ਸਕਦਾ ਉਹਦੇ ਸਾਰੇ ਕੁਝ ਬਾਰੇ। ਕਦੇ ਤੁਸੀਂ ਕਿਹਾ ਸੀ, ਨਾ ਜਾਇਓ ਵੇ ਪੁੱਤਰੋ ਦਲਾਲਾਂ ਦੇ ਆਖੇ, ਮਰਨ ਲਈ ਕਿਧਰੇ ਦੂਰ ਮਾਵਾਂ ਤੋਂ ਚੋਰੀ।
ਹਾਂ ਵਾਹ।
ਲੋਕ ਕੀ ਕਰਨ? ਤੁਸੀਂ ਇੱਕ ਜਗ੍ਹਾ ਲਿਖਦੇ ਹੋ, ਤੁਹਾਡੀ ਜਿਹੜੀ ਰਚਨਾ ਆ, ਕਿ ਮਰ ਰਹੀ ਹੈ ਮੇਰੀ ਭਾਸ਼ਾ ਕਿਉਂਕਿ ਜਿਉਂਦਾ ਰਹਿਣਾ ਚਾਹੁੰਦੇ ਨੇ ਲੋਕ।
ਹੂੰ ਯਾ
ਕੀ ਕਰਨ ਲੋਕ?
ਉਹ ਬਸ ਇਹੀ ਹੈ ਕਿ ਜਦੋਂ ਆਪਾਂ ਜਦੋਂ ਮਤਲਬ ਅਸੀਂ ਜਿਹਨੂੰ ਅਸੀਂ ਕਹਿੰਦੇ ਕਿ ਜੀਣ ਦੀ ਜਿਹੜੀ ਇੱਛਾ ਆ, ਉਹ ਫਿਰ ਉਸੇ ਰੂਪ 'ਚ, ਜਾਣੀ ਹੁਣ ਜਿਸ ਤਰ੍ਹਾਂ ਮੈਂ ਕਿਹਾ ਵੀ ਸਾਰੇ ਜੇ ਇੱਕ ਮੈਟਾਫੋਰ ਸਾਰੇ ਕੁਝ ਨੂੰ ਚਲੋ ਇੱਥੋਂ ਚੱਲੀਏ ਦਾ ਜਿਹੜਾ ਉਹ ਉਹਨੂੰ ਸੰਭਾਲਦਾ,
ਹੂੰ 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 ਜੀ।
ਤੇ ਉਹ ਹੈ ਤਾਂ ਇਹੀ ਹੈ ਕਿ ਵੀ ਸਾਡੇ ਰਾਜਸੀ ਸਿਸਟਮ ਦੇ ਵਿੱਚ ਤਬਦੀਲੀ ਆਵੇ, ਕਿ ਸਾਡੇ ਲੋਕਾਂ 'ਚ ਚੇਤਨਾ ਪੈਦਾ ਹੋਵੇ।
ਜੀ।
ਜਦੋਂ ਮੈਂ ਇਹ ਵੀ ਕਹਿੰਦਾ ਵੀ ਹੈ ਕੋਈ ਸਾਜ਼ੀ ਇੱਥੇ ਹੈ ਕੋਈ, ਤਾਂ ਮੇਰੇ ਮਨ 'ਚ ਇਹ ਹੈ ਕਿ ਇੱਕ ਚੇਤਨਾ ਪੈਦਾ ਕਰਨ ਵਾਲਾ ਕੋਈ ਸ਼ਖਸ, ਕੋਈ ਕਲਚਰ, ਕੋਈ ਆਰਟ, ਕੋਈ ਥੀਏਟਰ ਜਿਹੜਾ ਲੋਕਾਂ ਨੂੰ ਇੱਕ ਨਵੀਂ ਤਰ੍ਹਾਂ ਦੀ ਰਾਜਨੀਤੀ ਦੇਵੇ, ਤੋ ਜਿਹਦੇ ਨਾਲ ਸਾਡਾ ਜਾਣੀ ਸਿਸਟਮ ਨੂੰ ਠੀਕ ਹੋਣਾ, ਕਿ ਕਿਉਂਕਿ ਬੇਸਿਕਲੀ ਤਾਂ ਉਹਦੇ ਵਿੱਚ ਪੋਲਿਟਿਕਸ ਆ ਬਹੁਤ ਜ਼ਿਆਦਾ, ਲੁੱਟਾਂ, ਰਿਸ਼ਵਤ, ਸਾਰੇ ਕੁਝ ਦੇ ਵਿੱਚ ਜਿਹੜੀ ਜਿਹਦੇ ਕਰਕੇ ਇੰਨੀ ਮਾੜੀ ਹਾਲਤ ਹੋਈ ਆ, ਤਾਂ ਉਹਨੂੰ ਠੀਕ ਕਰਨਾ ਵੀ ਉੱਥੋਂ ਹੀ ਸ਼ੁਰੂ ਹੋਗਾ।
ਜੀ। ਜੀ।
ਤੇ ਸੋ ਇਹੀ ਤਰੀਕਾ ਕਦੀ ਕਦੀ ਇਹੋ ਜਿਹੇ ਸਵਾਲ ਉੱਠਦੇ ਵੀ ਆ ਲੋਕਾਂ ਨੂੰ, ਤੇ ਕਈ ਵਾਰੀ ਜਿਵੇਂ ਚਲੋ ਇੱਧਰੋਂ ਲੋਕ ਜਾਂਦੇ, ਉਹਨਾਂ ਦੇ ਮਨ 'ਚ ਵੀ ਉਸ ਜਿੱਥੋਂ ਆਏ ਉਸ ਧਰਤੀ ਨੂੰ ਕੁਛ ਠੀਕ ਕਰ ਦੀ ਕੋਸ਼ਿਸ਼ ਕਰੀਏ।
ਜੀ
ਸੋ ਇਹੀ ਇਹਦੇ ਵਿੱਚ ਇਹੀ ਮੈਂ ਸਮਝਦਾ ਕਿ ਇਹੀ ਹੋ ਸਕਦਾ ਕਿ ਅਸੀਂ ਇੱਕ ਲੋਕਾਂ ਨੂੰ ਵੱਧ ਚੇਤਨ ਕਰ ਸਕੀਏ ਜਾਂ ਨਵੀਂ ਪੀੜ੍ਹੀ ਨੂੰ, ਜਿਵੇਂ ਹੁਣ ਅਸੀਂ ਜਾਣੀ ਆਰਟਸ ਪੱਖੋਂ ਵੀ ਅਸੀਂ ਸਕੂਲਾਂ 'ਚ ਵੀ ਜਾਈਏ, ਕਾਲਜਾਂ ਵਿੱਚ ਵੀ ਜਾਈਏ, ਅਸੀਂ ਜਾਣੀ ਚਲੋ ਜਿਹੜੀ ਅਗਲੀ ਸਾਡੀ ਪੁਸ਼ਤ ਹੈ ਉਹਨੂੰ ਸੰਭਾਲ ਲਈਏ।
ਹੂੰ
ਦੂਜੀ ਗੱਲ ਹੈ ਕਿ ਬਹੁਤ ਵੱਡੀ ਜਿਹੜੀ ਮੈਂ ਕਹਿੰਦਾ ਕਿ ਪੰਜਾਬ 'ਚ ਇੱਕ ਸਿੱਖਿਆ ਸੁਧਾਰ ਲਹਿਰ ਦੀ ਜ਼ਰੂਰਤ ਹੈ, ਜਿਹੜੀ ਸਾਡੇ ਸਰਕਾਰੀ ਸਕੂਲਾਂ ਨੂੰ ਜੋ ਜੋ ਬੁਰਾ ਹਾਲ ਹੋਇਆ ਉਹਨੂੰ ਸੰਭਾਲ ਸਕੇ, ਪਿੰਡ ਪਿੰਡਾਂ ਨੂੰ ਸਿੱਖਿਆ ਨੂੰ ਸੰਭਾਲ ਸਕੇ, ਸਾਡੀ ਮਹਿੰਗੀ ਐਜੂਕੇਸ਼ਨ ਨੂੰ ਦਾ ਕੋਈ ਇਲਾਜ ਸੋਚ ਸਕੇ, ਕਿ ਸ਼ਾਇਦ ਉੱਥੋਂ ਬਦਲਣਾ ਸ਼ੁਰੂ ਕਰ ਸਕੀਏ ਪੰਜਾਬ ਨੂੰ।
ਜੀ।
ਤਾਂ ਮੈਂ ਕਦੇ ਕਿਹਾ ਸੀ ਕਿ ਮੇਰੀ ਗੱਲ ਹੁਣ ਸੁਣੇਗਾ ਕੋਈ ਉੱਗਦਾ ਬੀਜ ਸ਼ਾਇਦ, ਜੰਗਲ ਤਾਂ ਹੁਣ ਹਵਾ ਦੀ ਸਾਜ਼ਿਸ਼ 'ਚ ਰਲ ਗਿਆ ਹੈ।
ਹੂੰ ਕੀ ਬਾਤ ਹੈ, ਬਹੁਤ ਅੱਛਾ।
ਕਿ ਇੱਕ ਸਾਡੀ ਆਸ ਇਹ ਵੀ ਹੈ ਕਿ ਅਸੀਂ ਜਿਹੜੀ ਸਾਡੀ ਅਗਲੀ ਪੁਸ਼ਤ ਹੈ ਉਹਦੀ ਐਜੂਕੇਸ਼ਨ, ਉਹਦੀ ਸਿੱਖਿਆ ਅਸੀਂ ਇਸ ਤਰ੍ਹਾਂ ਦੀ ਬਣਾ ਸਕੀਏ।
ਤੁਸੀਂ ਲਿਖਿਆ ਸੀ, ਡੂੰਘੇ ਵੈਣਾਂ ਦਾ ਕੀ ਮਿਣਨਾ ਤਖਤ ਦੇ ਪਾਵੇ ਮਿਣੀਏ, ਜਦ ਤੱਕ ਉਹ ਲਾਸ਼ਾਂ ਗਿਣਦੇ ਨੇ ਵੋਟਾਂ ਗਿਣੀਏ, ਆਪਾਂ ਵੋਟਾਂ ਗਿਣੀਏ।
ਲਾਸ਼ ਆਪਾਂ ਵੋਟਾਂ ਗਿਣੀਏ।
ਇੱਕ ਕਵੀ ਦਾ ਰਾਜਨੀਤੀ ਦੇ ਨਾਲ ਕਿੰਨਾ ਕੁ ਸੰਬੰਧ ਰੱਖਣਾ ਚਾਹੀਦਾ? ਕਿ ਕਵੀ ਨੂੰ ਸਮਾਜ ਬਦਲਣ ਦੇ ਲਈ ਕੁਝ ਰਾਜਨੀਤਿਕ ਕਮਿਟਮੈਂਟ ਵੀ ਚਾਹੀਦੀ ਹੈ, ਜਾਂ ਕਵੀ ਸਿਰਫ ਕਵੀ ਆ, ਉਹਨੇ ਜੋ ਹੈ ਉਹਨੂੰ ਲਿਖਣਾ?
ਦੇਖੋ, ਇਹ ਇਸ ਤਰ੍ਹਾਂ ਹੈ ਕਿ ਜਿਹੜੀ ਜਿਹੜਾ ਸ਼ਬਦ ਵੀ ਆ, ਜਿਹੜੀ ਕੋਈ ਸਤਰ ਵੀ ਹੈ, ਇੱਕ ਲਾਈਨ ਵੀ ਹੈ, ਉਹ ਮਤਲਬ ਮੈਂ ਉਹਨੂੰ ਪੋਲੀਟੀਕਲ ਕੰਮ ਹੀ ਸਮਝਦਾ।
ਅੱਛਾ ਜੀ।
ਕਿਸੇ ਪੱਖੋਂ ਕਿ ਜਿਹੜਾ ਤੁਸੀਂ ਕਿਸੇ ਕੋਈ ਵਿਅੰਗ ਕਰਦੇ ਹੋ ਜਾਂ ਤੁਸੀਂ ਚੇਤਨ ਕਰਦੇ ਹੋ, ਤੇ ਉਹ ਇੱਕ ਆਪਣੇ ਆਪ 'ਚ ਇਹੋ ਜਿਹਾ ਕਰਮ ਜ਼ਰੂਰ ਹੈ ਕਿ ਜਦੋਂ ਅਸੀਂ ਇਹ ਵੀ ਕਹਿੰਦੇ ਵੀ ਹੁਣ ਪਿੱਛੇ ਜਿਹੇ ਕਿਸੇ ਬੰਦੇ ਨੇ ਕਿਹਾ ਵੀ ਜਿਹੜੀਆਂ ਖੁਦਕੁਸ਼ੀਆਂ ਹੋ ਰਹੀਆਂ, ਉਹਦੇ ਇਕਨੋਮਿਕ ਕਾਰਨ ਤਾਂ ਹੈ ਹੀ, ਅਸੀਂ ਸਾਰੇ ਜਾਣਦੇ ਹਾਂ ਕਿ ਬਹੁਤੀਆਂ ਖੁਦਕੁਸ਼ੀਆਂ ਪੰਜ ਏਕੜ ਤੋਂ ਜਿਨ੍ਹਾਂ ਦੀ ਜ਼ਮੀਨ ਘੱਟ ਸੀ ਉਹਨਾਂ ਨੇ ਹੋਈਆਂ, ਤਾਂ ਜ਼ਾਹਰ ਹੈ ਕਿ ਉਹਦੇ ਆਰਥਿਕ ਆਰਥਿਕ ਕਾਰਨ ਹੈ।
ਜੀ।
ਲੇਕਿਨ ਇੱਕ ਕਾਰਨ ਇਹ ਵੀ ਕਹਿੰਦਾ ਵੀ ਜਿਹੜੇ ਸਾਡਾ ਸਾਡਾ ਨਾ ਸੱਭਿਆਚਾਰ ਪੱਖੋਂ ਇੰਨੇ ਹੀਣ ਹੋ ਜਾਣਾ ਕਿ ਮੰਨ ਲਓ ਸਾਡੀ ਗੀਤਕਾਰੀ, ਸਾਡੇ ਗੀਤ, ਕਿ ਉਹਨਾਂ 'ਚ ਕਿਸੇ ਨੂੰ ਸੰਭਾਲਣ ਦੀ ਸਮਰੱਥਾ ਨਹੀਂ ਹੈਗੀ ਕਿ ਮਰ ਰਹੇ ਬੰਦੇ ਨੂੰ ਸੰਭਾਲਦੀ ਆ ਕੋਈ ਕੋਈ ਐਸੀ ਗੀਤ ਦੀ ਸਤਰ ਜਿਹੜੀ ਕਿ ਉਹਨੂੰ ਕਵੇ ਕਿ ਨਹੀਂ, ਮਤਲਬ ਐਦਾਂ ਥੋੜ੍ਹੀ ਕਰੀਦਾ, ਕਿ ਜਾਂ ਤੂੰ ਆਪਣਾ ਵਿਰਸਾ ਸੋਚ, ਤੂੰ ਕੋਈ ਐਸੀ ਐਸਾ ਬੋਲ ਉਹਨੂੰ ਕਈ ਵਾਰੀ ਸੰਭਾਲ ਲੈਂਦਾ, ਔਰ ਜੇ ਉਹ ਇੱਕ ਪਲ ਲੰਘ ਜਾਵੇ ਤਾਂ ਉਹ ਹੋ ਸਕਦਾ ਕਿ ਕਦੀ ਬਹੁਤ ਕਾਮਯਾਬ ਬੰਦਾ ਵੀ ਹੋ ਜਾਵੇ।
ਹੂੰ ਜੀ। ਹੂੰ ਹੂੰ ਬਿਲਕੁਲ
ਸੋ ਉਹ ਜਿਹੜੀਆਂ ਉਹ ਜਿਹੜੀਆਂ ਸਤਰਾਂ ਹੁੰਦੀਆਂ ਸੰਭਾਲਣ ਵਾਲੀਆਂ, ਉਹ ਜਿਹੜੇ ਸ਼ਬਦ ਸੰਭਾਲਣ ਵਾਲੇ ਹੁੰਦੇ, ਉਹਨਾਂ ਦੇ ਵੀ ਬੜਾ ਮੈਂ ਮੁੱਲ ਸਮਝਦਾ ਕਿ ਜਿਹੜੇ ਉਹਨੂੰ ਥਿੜਕ ਰਹੇ ਬੰਦੇ ਨੂੰ ਜਾਂ ਡਿੱਗ ਰਹੇ ਬੰਦੇ ਨੂੰ ਸੰਭਾਲਦੇ ਆ ਜਾਂ ਇੱਕ ਨਵੀਂ ਚੇਤਨਾ ਦਿੰਦੇ, ਤਾਂ ਉਹਨਾਂ ਦਾ ਵੀ ਇੱਕ ਜ਼ਰੂਰ ਅਮਲ ਹੈ ਕਿ ਹੋ ਸਕਦਾ ਕਿ ਹਰ ਕਵੀ ਪੋਲੀਟਿਕਸ 'ਚ ਨਾ ਆ ਸਕੇ ਇੱਕ ਯਾਨੀ ਐਕਟਿਵ ਮੈਂਬਰ ਦੇ ਤੌਰ ਤੇ, ਪਰ ਉਹ ਇੱਕ ਉਹ ਇੱਕ ਸਮਝ ਲਓ ਕਿ ਇੱਕ ਇੱਕ ਕਿਸਮ ਦੀ ਪੋਲੀਟਿਕਸ ਉਹ ਵੀ ਆਪਣੀ ਕਵਿਤਾ 'ਚ ਕਰ ਰਿਹਾ ਹੁੰਦਾ।
ਜੀ। ਪਾਸ਼ ਦੇ ਨਾਲ ਤੁਹਾਡਾ ਬਹੁਤ ਨੇੜੇ ਦਾ ਸੰਬੰਧ ਰਿਹਾ। ਪਾਸ਼ ਕਦੇ ਪੂਰੇ ਹਿੰਦੁਸਤਾਨ ਨੂੰ, ਪੂਰੇ ਸਾਰੇ ਨੂੰ ਬਦਲਣ ਤੁਰਿਆ ਸੀ, ਉਸ ਢਾਂਚੇ ਨੂੰ ਮੁੱਢੋਂ ਸੁੱਢੋਂ।
ਜੀ।
ਕੀ ਤੁਸੀਂ ਉਹਦੀ ਰਾਜਨੀਤੀ ਦੇ ਨਾਲ ਸਹਿਮਤ ਸੀ ਤੇ ਕੀ ਅੱਜ ਉਸੇ ਢਾਂਚੇ ਦੇ ਵਿੱਚ ਉਹਨੂੰ ਠੀਕ ਠਾਕ ਕਰਨ ਦੇ ਯਤਨ ਹੋ ਰਹੇ ਆ?
ਮੈਂ ਮੇਰਾ ਜਾਣੀ ਪਾਸ਼ ਤੇ ਜਾਣੀ ਉਹ ਸਾਰੀ ਜਿਹੜੀ ਮੂਵਮੈਂਟ ਨਾਲ ਮੇਰਾ ਰਿਸ਼ਤਾ ਇਹ ਸੀ ਕਿ ਮੈਂ ਉਹਨੂੰ ਮੇਰੀ ਉਹਨੂੰ ਉਹਨਾਂ ਦੀ ਜਿਹੜੀ ਕੁਰਬਾਨੀ ਸੀ ਜਾਂ ਉਹਨਾਂ ਦੀ ਤੜਪ ਸੀ, ਉਹ ਮੈਨੂੰ ਜ਼ਰੂਰ ਟੁੰਬਦੀ ਸੀ, ਪਰ ਮੈਨੂੰ ਐਂ ਜ਼ਰੂਰ ਲੱਗਦਾ ਸੀਗਾ ਕਿ ਵੀ ਇਹੋ ਪੋਸੀਬਲ ਨਹੀਂ ਹੈ।
ਹੂੰ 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 ਹੂੰ
ਜਾਣੀ ਮੇਰੇ ਜੋ ਮਨ ਸੀ ਕਿ ਜਿੱਦਾਂ ਜਿੱਦਾਂ ਮਤਲਬ ਉਹ ਲੋਕਾਂ ਦਾ ਉਹਨਾਂ ਲੋਕਾਂ ਦਾ ਰਵੱਈਆ ਉਸ ਉਸ ਵੇਲੇ ਲੋਕਾਂ ਦਾ ਲੋਕਾਂ ਦੀ ਸੋਚ ਜਾਂ ਉਹਨਾਂ ਦਾ ਵੀ ਇੱਕ ਤਰ੍ਹਾਂ ਆਪਣੇ ਜਾਣੀ ਇਹ ਸੋਚਣਾ ਕਿ ਉਸ ਨੂੰ ਅਸੀਂ ਬਦਲ ਸਕਦੇ ਹਾਂ।
ਜੀ।
ਸੋ ਜਾਣੀ ਸੋ ਮੈਂ ਉਹਦੇ ਉਹ ਜਿਹੜੀ ਸਿਧਾਂਤਕ ਤੌਰ ਤੇ ਮੇਰੇ ਜ਼ਰੂਰ ਮੈਂ ਮੇਰੇ ਇੱਕ ਨਹੀਂ ਸੀ ਬੈਠਦੇ ਕਿ ਹਾਂ ਮੈਂ ਇੱਦਾਂ ਸੋਚਦਾ, ਪਰ ਉਹ ਜਿਹੜੀ ਸਾਰੀ ਲਗਨ ਤੜਪ ਉਸ ਗੱਲ ਨੇ ਸਾਨੂੰ ਸਾਰਿਆਂ ਨੂੰ ਸੁਚੇਤ ਕੀਤਾ ਸੀ ਕਿ ਹਾਂ ਕੁਛ ਕਰਨਾ ਚਾਹੀਦਾ।
ਹੂੰ ਹੂੰ ਹੂੰ
ਤੇ ਹੁਣ ਵੀ ਜਾਣੀ ਮੈਂ ਜੋ ਸੋਚਦਾ, ਮੈਨੂੰ ਮੈਨੂੰ ਲੱਗਦਾ ਕਿ ਸ਼ਾਇਦ ਜਿਹੜਾ ਲੋਕ ਰਾਜੀ ਤਰੀਕਾ ਲੜਨ ਦਾ, ਜਾਂ ਲੋਕਾਂ ਨੂੰ ਅਵੇਅਰਨੈਸ ਦੇਣ ਦਾ, ਕਿ ਉਹ ਸ਼ਾਇਦ ਬਿਹਤਰ ਤਰੀਕਾ।
ਜੀ। ਸਾਡੇ ਸਟੂਡੀਓ 'ਚ ਆਏ, ਸਾਡੇ ਨਾਲ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੇ ਆਖਰ ਦੇ ਵਿੱਚ ਸਾਡੇ ਸਰੋਤਿਆਂ ਨੂੰ ਕੋਈ ਸੁਨੇਹਾ।
ਨਹੀਂ, ਬਹੁਤ ਬਹੁਤ ਅੱਛਾ ਲੱਗਾ ਜਸਕਰਨ ਤੇਰੇ ਨਾਲ ਗੱਲਾਂ ਕਰਕੇ, ਔਰ ਮੇਰਾ ਵੀ ਨਹੀਂ ਜਾਣ ਨੂੰ ਜੀ ਕਰਦਾ ਹੁਣ।
ਜੀ
ਮੈਂ ਕਹਿੰਦਾ ਵੀ ਤੇਰੇ ਇਹ ਗੱਲਾਂ <laughs> ਚੱਲਦੀਆਂ ਰਹਿਣ, ਕਿਉਂਕਿ ਕਈ ਕਿਸੇ ਨਾਲ ਗੱਲਾਂ ਕਰਕੇ ਤੁਸੀਂ ਕਈ ਗੱਲਾਂ ਤੁਹਾਡੇ ਅੰਦਰ ਹੁੰਦੀਆਂ, ਉਹ ਗੱਲਾਂ ਕਰਨ ਵਾਲਾ ਹੀ ਕਢਾ ਸਕਦਾ ਹੁੰਦਾ।
ਜੀ ਜੀ।
ਕਿ ਉਹ ਜਿਵੇਂ ਆਪ ਕਹਿੰਦੇ ਵੀ ਜਦੋਂ ਖੂਹ 'ਚ ਕੁਛ ਡਿੱਗੇ ਹੋਣ ਡੋਲ ਡੋਲ ਤੋਂ, ਅਸੀਂ ਕਹਿਣਾ ਵੀ ਕੁੰਡਾ ਪਾਓ ਥੱਲਿਓਂ ਡਿੱਗੇ ਹੋਏ ਡੋਲ ਕੱਢ ਕੇ ਲਿਆਈਏ। ਤੇ ਸੋ ਬਹੁਤ ਅੱਛਾ ਲੱਗਾ ਔਰ ਮੈਂ ਤੇਰਾ ਸ਼ੁਕਰਗੁਜ਼ਾਰ ਹਾਂ, ਤੇਰੇ channel punjabi ਦਾ ਵੀ, ਔਰ ਜਿਹੜੇ ਸੁਣ ਰਹੇ ਹੋਣਗੇ, ਦੇਖ ਰਹੇ ਹੋਣਗੇ, ਉਹਨਾਂ ਦੋਸਤਾਂ ਦਾ ਵੀ ਬਹੁਤ ਬਹੁਤ ਸ਼ੁਕਰਗੁਜ਼ਾਰ।